ਦੇ ਵੀ ਆ ਕਰਦਾਂਗੇ ਮਾਰਦਾਂਗੇ ਇਹ ਕਰਦਾਂਗੇ ਉਹ ਕਰਦਾਂਗੇ ਕਿ ਤੂੰ ਕੁੜੀ ਦੀ ਵੀਡੀਓ ਲੀਕ ਕੀਤੀ ਆ ਤੂੰ ਆ ਕਰਤਾ ਤੂੰ ਉਹ ਕਰਤਾ ਵੀਡੀਓ ਲੀਕ ਕਰਨ ਦੇ ਵਿੱਚ ਤੇ ਕਿਸੇ ਨੂੰ ਭੇਜਣ ਦੇ ਵਿੱਚ ਬਹੁਤ ਫਰਕ ਹੈ ਮੇਰਾ ਕੀ ਇੰਟੈਂਸ਼ਨ ਸੀ ਭੇਜਣ ਦਾ ਮੈਨੂੰ ਪਤਾ ਆ ਜੇ ਫਰੈਸ਼ੀ ਨੇ ਵੀ ਲੀਕ ਕਰਨੀ ਹੁੰਦੀ ਤੇ ਮੈਨੂੰ ਲੱਗਦਾ ਇਹ ਵੀਡੀਓ 9 ਮਹੀਨੇ ਪਹਿਲਾਂ ਹੀ ਆ ਜਣੀ ਸੀ ਜੇ ਇਹ ਲੀਕ ਦੇ ਪਰਪਸ ਨਾਲ ਭੇਜੀ ਹੁੰਦੀ ਕਿਸੇ ਨੂੰ ਲੀਕ ਹੁੰਦਾ ਆ ਸੋਸ਼ਲ ਮੀਡੀਆ ਤੇ ਲੀਕ ਕਰਨਾ ਕਿਸੇ ਨੂੰ ਵੀਡੀਓ ਭੇਜਣਾ ਲੀਕ ਕਰਨਾ ਨਹੀਂ ਕਹਿੰਦੇ ਤੇ ਮੈਂ ਇਸੇ ਕਨਸਰਨ ਨਾਲ ਹੀ ਭੇਜੀ ਸੀ ਕਿ ਪਲੀਜ਼ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ ਦਿਸ ਇਜ਼ ਦਾ ਪ੍ਰੂਫ ਐਂਡ ਕਿ ਮੈਨੂੰ ਦੱਸ ਦੋ ਇਹ ਚੀਜ਼ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਯਾ ਵਿਦ एवरीथिंग ਸੋ ਪਲੀਜ਼ ਕਿਸੇ ਤੇ ਐਲੀਗੇਸ਼ਨ ਨਾ ਲਾਓ ਬੈਟਰ ਹੈ ਆਪਣੀ ਗਲਤੀ ਐਡਮਿਟ ਕਰਕੇ ਤੂੰ ਹੀ ਚੁੱਪ ਹੋ ਜਾਓ ਕਿਸੇ ਦਾ ਕੁਝ ਨਹੀਂ ਜਾਊਗਾ ਕਿਸੇ ਦਾ ਕੁਝ ਕਰ ਨਹੀਂ ਉਜੜਨ ਲੱਗਾ ਗੱਲ ਇੱਥੇ ਦੀ ਇੱਥੇ ਹੀ ਰਹਿ ਜਾਊਗੀ ਮੈਨੂੰ ਨਹੀਂ ਪਤਾ ਅੱਜ ਗੱਲ ਕਿਉਂ ਬਾਰ ਆਈ ਕਿਸ ਕੰਨ ਨਲ ਬਾ ਰਹੀ ਹੈ ਇਸ ਗੱਲ ਦਾ ਜਵਾਬ ਮੈਂ ਨਹੀਂ ਦੇ ਸਕਦੀ ਬਟ ਜਿਹਨੂੰ ਵੀਡੀਓ ਭੇਜੀ ਆ ਜੇ ਉਹਨੇ ਵੀ ਲੀਕ ਕਰਨੀ ਹੁੰਦੀ ਅੱਜ ਤੋਂ 10 ਮਹੀਨੇ ਪਹਿਲਾਂ ਕਰ ਦਿੰਦਾ ਜੇ ਮੈਂ ਲੀਕ ਕਰਨੀ ਹੁੰਦੀ ਫਿਰ ਮੇਰੇ ਕੋਲ ਤਾਂ ਸਾਲ ਦੀ ਪਈ ਆ ਅੱਜ ਤੱਕ ਮੇਰੇ ਦਰੂ ਲੀਕ ਨਹੀਂ ਹੋਈ ਲੀਕ ਕਿਹਨੂੰ ਕਹਿੰਦੇ ਆ ਤੇ ਕਿਸੇ ਨੂੰ ਭੇਜਣੀ ਕਿਸ ਇੰਟੈਂਸ਼ਨ ਨਾਲ ਕਿਨੂੰ ਕਹਿੰਦੇ ਆ ਇਹ ਤੁਹਾਨੂੰ ਪਤਾ ਹੋਣੀ ਚਾਹੀਦੀ ਤੁਹਾਡੇ ਦਿਮਾਗ 'ਚ ਬੜੀ ਨਹੀਂ ਇਹ ਗੱਲ ਹੁਣ ਤੱਕ ਮੈਂ 3 ਦਿਨਾਂ ਦੀ ਬੋਲ ਰਹੀ ਆ ਤੇ ਹੁਣ ਮੈਂ ਬਾਣਨੀ ਵੀ ਨਹੀਂ ਆ ਦਿਸ ਇਜ਼ ਮਾਈ ਲਾਸਟ ਮੈਸੇਜ ਤੁਹਾਨੂੰ ਸਾਰਿਆਂ ਨੂੰ ਮੈਂ ਇਹ ਨਹੀਂ ਕਹਿੰਦੀ ਮੈਨੂੰ ਆ ਧਮਕੀਆਂ ਨਾ ਦਿਓ ਇਹ ਨਾ ਕਰੋ ਤੁਸੀਂ ਜੋ ਕਰਨਾ ਹੈ ਕਰੋ ਪਰ ਇਹਦੇ ਵਿੱਚ ਫਾਇਦਾ ਕੋਈ ਨਹੀਂ ਹੈ ਜੇ ਮੇਰਾ ਕੱਲ ਨੂੰ ਕੋਈ ਨੁਕਸਾਨ ਹੁੰਦਾ ਆ ਕਿਸੇ ਵੀ ਤਰ੍ਹਾਂ ਦਾ ਮੈਨੂੰ ਕੁਝ ਹੁੰਦਾ ਆ ਐਨੀਥਿੰਗ ਜੋ ਮੇਰੇ ਤੇ ਇਲਜ਼ਾਮ ਲੱਗਾ ਆ ਉਹ ਸੇਮ ਮੇਰੇ ਤੇ ਘੁੰਮ ਕੇ ਆਉਂਦਾ ਆ ਕੋਈ ਕਰਾਉਂਦਾ ਆ ਮੇਰਾ ਕੋਈ ਜਾਂਦਾ ਨੁਕਸਾਨ ਹੈ ਕੁਛ ਵੀ ਹੈ ਤੇ ਹਰ ਇੱਕ ਚੀਜ਼ ਆ ਇੱਥੇ ਹੀ ਪਈ ਆ ਦ ਰੀਜ਼ਨਸ ਆਰ 올 ਔਨ ਸੋਸ਼ਲ ਮੀਡੀਆ ਮੈਂ ਸਿਚੁਏਸ਼ਨ ਤੇ ਤਾਂ ਕੁਝ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਮੈਨੂੰ ਲੱਗਦਾ ਮੇਰਾ ਬੋਲਣਾ ਬੰਦਾ ਹੀ ਨਹੀਂ ਆ ਬਟ ਮੈਂ ਇੱਕ ਪਰਸਨਲ ਗੱਲ ਕਰਨ ਲੱਗੀ ਆ ਕਿ ਜਿਹੜੇ ਆ ਮੈਨੂੰ ਧਮਕੀਆਂ ਦੇ ਰਹੇ ਆ ਨਾ ਤਿੰਨ ਚਾਰ ਦਿਨਾਂ ਤੋਂ ਤੋ ਤਿੰਨਾ ਇਹ ਕਰਦਾਂਗੇ ਉਹ ਕਰਦਾਂਗੇ ਅਣ ਆ ਕੇ ਹਰਕਤਾਂ ਵੀ ਕਰ ਰਹੇ ਆ ਮੈਂ ਇਹ ਚੀਜ਼ ਨੂੰ ਬੋਲ ਕੇ ਨਹੀਂ ਦੱਸਣਾ ਚਾਹੁੰਦੀ ਵੀ ਕੀ ਕੁਝ ਹੋ ਰਿਹਾ ਹੈ ਜੋ ਮੈਂ ਕਰਨਾ ਸੀ ਜੋ ਮੇਰਾ ਬੰਦਾ ਸੀ ਉਹ ਤਾਂ ਮੈਂ ਕਰ ਲਿਆ ਆ ਮੈਂ ਬੋਲ ਕੇ ਨਹੀਂ ਦੱਸਣਾ ਚਾਹੁੰਦੀ ਕਿਉਂਕਿ ਮੈਂ ਤੁਹਾਨੂੰ ਕਿਸੇ ਚੀਜ਼ ਦੀ ਸ਼ੈਨ ਨਹੀਂ ਦੇਣਾ ਚਾਹੁੰਦੀ ਵੀ ਤੁਸੀਂ ਵੀ ਆ ਕੇ ਹਰਕਤਾਂ ਕਰੋਗੇ ਕਿਉਂਕਿ ਇਹ ਚੀਜ਼ਾਂ ਨਾਲ ਕੁਝ ਵੀ ਨਹੀਂ ਮਿਲਣਾ ਐਂਡ ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਆ ਤੁਸੀਂ ਜਿਨ੍ਹਾਂ ਦਾ ਨਾਮ ਲੈ ਕੇ ਹਰਕਤਾਂ ਕਰ ਰਹੇ ਹੋ ਉਹਨੇ ਕਿਹਾ ਉਹਨੇ ਕਿਹਾ ਫਰੈਸ਼ੀ ਇਟਲੀ ਵਾਲਾ ਜੋ ਵੀ ਆ ਹੋਰ ਵੀ ਕਿਸੇ ਨੇ ਮਤਲਬ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਇਹ ਮੋਟਿਵ ਹੋਣਾ ਆ ਕਿ ਆਪਾਂ ਇਹਦਾ ਪਰਸਨਲ ਜਾਣਦਾਂ ਖਾਨ ਕਰੀਏ ਪਰਸਨਲੀ ਇਹਦਾ ਕੋਈ ਨੁਕਸਾਨ ਕਰੀਏ ਦੀ ਜਾਨ ਦਾ ਜਾਂ ਕੋਈ ਵੀ ਗਲਤ ਚੀਜ਼ ਹੁੰਦੀ ਹੈ ਮੇਰੇ ਨਾਲ ਤੇ ਜੇ ਉਹਨਾਂ ਨੇ ਇਸ ਪਰਪਸ ਨਾਲ ਵੀਡੀਓ ਬਣਾਈ ਹੈ ਤੇ ਉਹ ਹੀ ਦੱਸ ਸਕਦੇ ਆ ਮੈਨੂੰ ਤਾਂ ਨਹੀਂ ਲੱਗਦਾ ਵੀ ਇਦਾਂ ਦਾ ਕਿਸੇ ਦਾ ਪਰਪਸ ਹੋ ਸਕਦਾ ਆ ਸੋਸ਼ਲ ਮੀਡੀਆ ਤੇ ਬਾਕੀ ਜੋ ਤੁਸੀਂ ਹਰਕਤਾਂ ਕਰ ਰਹੇ ਹੋ ਉਹ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਸ ਪਰਪਸ ਨਾਲ ਵੀਡੀਓ ਬਣਾਈ ਹੈ ਉਹ ਉਹ ਹੀ ਦੱਸ ਸਕਦੇ ਉਹ ਮੈਨੂੰ ਨਹੀਂ ਪਤਾ ਪਰ ਜਿਸ ਤੱਕ ਮੈਨੂੰ ਲੱਗਦਾ ਆ ਕੋਈ ਇਨਸਾਨ ਇਸ ਲਈ ਤਾਂ ਮੈਨੂੰ ਲੱਗਦਾ ਵੀਡੀਓ ਨਹੀਂ ਬਣਾਊਗਾ ਐਕਸਪੋਜ਼ ਜਾਂ ਰੋਸਟ ਵੀਡੀਓ ਕਿ ਤੁਸੀਂ ਅਗਲੇ ਬੰਦੇ ਨਾਲ ਇਦਾਂ ਆ ਹਰਕਤਾਂ ਕਰੋ ਪ੍ਰੂਫ ਦਓ ਤੇ ਤੂੰ ਹੀ ਕਹਿੰਨੇ ਹੋ ਕਿ ਇਟ ਵਾਸ ਪਲੈਨਿੰਗ ਪਲੋਟਿੰਗ ਤੇਰੇ ਕੋਲ ਕਿੱਥੋਂ ਆਈਏ ਆ ਉਹ ਹੈ ਨਾ ਦੋ ਤੇ ਤੂੰ ਹੀ ਕਹਿਣਾ ਵੀ ਮੂੰਹੋਂ ਬੋਲੀ ਜਾਨੀ ਆ ਬਕਵਾਸ ਕਰੀ ਜਾਨੀ ਆ ਤੇਰੇ ਕੋਲ ਹੈ ਕੀ ਹੈ ਪ੍ਰੂਫ ਕਰਨ ਨੂੰ ਇੱਥੇ ਸੱਚੀ ਨਾ ਬਣਾਣਾ ਇਹ ਉਹ ਤਾਂ ਮੈਨੂੰ ਆ ਪਤਾ ਲੱਗ ਗਿਆ ਆ ਵੀ ਇਹ ਸਿਚੁਏਸ਼ਨ ਚ ਯੂ ਸ਼ੁਡ ਬੀ ਕੁਆਇਟ ਇਕ ਮੈਨੂੰ ਲੱਗਦਾ ਕਿ ਮੇਰੇ ਕੋਲ ਚੁੱਪ ਰਹਿਣ ਤੋਂ ਇਲਾਵਾ ਸੋਨਾ ਆਪਸ਼ਨ ਕੁਝ ਵੀ ਨਹੀਂ ਹੈ ਤੇ ਮੈਂ ਚੁੱਪ ਹੀ ਰਹੂੰਗੀ ਇਸ ਸਿਚੁਏਸ਼ਨ ਬਾਰੇ ਮੈਂ ਕੁਝ ਬੁਲਣਾ ਹੀ ਨਹੀਂ ਚਾਹੁੰਦੀ ਬਸ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਜਿਉਂ ਤੁਸੀਂ ਆ ਹਰਕਤਾਂ ਕਰ ਰਹੇ ਹੋ ਨਾ ਇਹ ਚੀਜ਼ਾਂ ਨਾਲ ਕੁਝ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ ਕਿ ਇਨਵੈਸਟੀਗੇਸ਼ਨ ਕਰਾਂਗੇ ਨਾ ਮੈਂ ਕੋਈ ਰੀਅਲ ਦੇਖੀ ਕਿ ਇਨਵੈਸਟੀਗੇ ਇੰਵੈਸਟੀਗੇਸ਼ਨ ਕਰਾਂਗੇ ਤੇ ਇਸੇ ਹੀ ਗਲਤ ਨਿਕਲੂਗੀ ਦੇਖਿਓ ਕਿਤੇ ਨਾ ਕਿਤੇ ਤੇ ਮੈਂ ਚਾਹੁੰਨੀ ਆ ਵੀ ਤੁਸੀਂ ਕਰੋ ਤੁਸੀਂ ਇਨਵੈਸਟੀਗੇਸ਼ਨ ਕਰੋ ਆ ਨੌਨਸੈਂਸ ਜੀ ਹਰਕਤਾਂ ਛੱਡ ਕੇ ਮੈਨੂੰ ਲੱਗਦਾ ਤੁਸੀਂ ਇਸ ਚੀਜ਼ ਤੇ ਇਨਕੁਆਇਰੀ ਇਨਵੈਸਟੀਗੇਸ਼ਨ ਕਰੋ ਨਾ ਤੇ ਮੈਂ ਕਹਿੰਨੀ ਆ ਫਿਰ ਉਦੋਂ ਮੇਰੇ ਨਾਲ ਗੱਲ ਕਰਨ ਆਇਓ ਕਿ ਆ ਚੱਕ ਪ੍ਰੂਫ ਆ ਆ ਚੱਕ ਆ ਤੇਰਾ ਪ੍ਰੂਫ ਹੈ ਯੂ ਵਰ ਇਨਵੋਲਵਡ ਇਨ ਦਿਸ ਆਪਾਂ ਜਿਤੇ ਨਾਲ ਗੱਲ ਕਰਨ ਆਇਆ ਫਿਰ ਤੁਸੀਂ ਘਰ ਦੇ ਬਾਹਰ ਛੱਡੋ ਮੈਂ ਤੁਹਾਨੂੰ ਅੰਦਰ ਬਿਠਾ ਕੇ ਗੱਲ ਕਰੂੰਗੀ ਮੈਂ ਇੰਨੇ ਕੋ ਕੰਫੀਡੈਂਸ ਨਾਲ ਆਜੇ ਚੀਜ਼ ਕਹਿ ਰਹੀ ਆ ਤੇ ਮੈਂ ਕਿਸੇ ਗੱਲਾਂ ਹੀ ਕਹਿ ਰਹੀ ਆ ਇਹ ਵੀਡੀਓ ਸੁਨੇਹਾ ਨੇ ਉਹਨਾਂ ਲੋਕਾਂ ਲਈ ਬਣਾਈ ਆ ਜਿਹੜੇ ਉਸ ਨੂੰ ਲਗਾਤਾਰ ਗਲਤ ਕਮੈਂਟ ਕਰ ਰਹੇ ਨੇ ਤੇ ਕਈ ਤਾਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਹਨ ਸੁਨੇਹਾ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਉਸ ਨੇ ਵੀਡੀਓ ਫਰੈਸ਼ੀ ਨੂੰ ਭੇਜੀ ਆ ਨਾ ਕਿ ਲੀਕ ਕੀਤੀ ਉਹ ਵੀ ਤਾਂ ਭੇਜੀ ਕਿਉਂਕਿ ਫਰੈਸ਼ੀ ਦੇ ਕਹਿਣ ਮੁਤਾਬਕ ਕਿੰਮੀ ਸੁਨੇਹਾ ਤੇ ਗਲਤ આરોਪ ਲਗਾ ਰਹੀ ਸੀ ਆਪਣਾ ਪੱਖ ਰੱਖਣ ਲਈ ਸੁਨੇਹਾ ਨੇ ਇਹ ਪ੍ਰੂਫ ਅੱਗੇ ਭੇਜੇ ਨੇ ਸਨੇਹਾ ਨੇ ਕਿੰਮੀ ਨੂੰ ਵੀ ਸ਼ਾਂਤ ਰਹਿਣ ਲਈ ਕਿਹਾ ਤੇ ਇਹ ਗੱਲ ਵੀ ਕਹਿ ਦਿੱਤੀ ਕਿ ਜੇ ਉਸ ਦੇ ਸਿਰ ਤੇ ਕੋਈ ਗੱਲ ਆਉਂਦੀ ਹੈ ਤਾਂ ਸਨੇਹਾ ਕੋਲ ਸਾਰੇ ਪ੍ਰੂਫ ਫੋਨ ਦੇ ਵਿੱਚ ਮੌਜੂਦ ਨੇ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ ਕਮੈਂਟ ਕਰਕੇ ਜਰੂਰ ਦੱਸੋ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਧੰਨਵਾਦ